ਮਨਾ ਕਰਕੇ ਗਏ ਆ, ਫੇਰ ਨਹੀਂ ਹਟਿਆ।
ਚੱਲ ਵੀ ਚੱਲ ਰੱਖ।
ਇਹ ਨਹੀਂ ਚੱਲਦੇ। ਦੇਖੋ ਭਾਈ, ਭਾਈ ਸਾਹਿਬ, ਕੀ ਨਿਕਲਿਆ ਜੀ
ਆਹ ਕੋਈ
ਇਹਨਾਂ ਦਾ? ਇਹਨਾਂ ਦਾ ਬੈਡ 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 ਫੈਟ ਕੀ ਹੈ ਇਹਨਾਂ ਦਾ?
ਫੋਰਨ ਬ੍ਰਾਂਡ, ਫੋਰਨ ਬ੍ਰਾਂਡ। ਇਹਨਾਂ ਤੇ ਨਿਕੋਟੀਨ ਦੀ ਕੋਈ ਮਾਤਰਾ ਨਹੀਂ ਮੈਂਸ਼ਨ ਹੁੰਦੀ, ਨਾ ਕੋਈ ਪਿਕਟੋਰੀਅਲ ਵਾਰਨਿੰਗ ਹੁੰਦੀ। ਹਾਂ ਦੇਖੋ, ਹਾਂ, ਈ ਸਿਗਰਟ, ਈ ਸਿਗਰਟ। ਇਹ ਦੇਖੋ, ਫੋਰਨ ਬ੍ਰਾਂਡ, ਪਾਕਿਸਤਾਨੀ ਬ੍ਰਾਂਡ।
ਮਹਿਕਮੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਕੀ ਕਹਿਣਾ ਹੈ ਤੇ ਕਿੱਥੇ ਕਿੱਥੇ ਕਾਰਵਾਈ ਕੀਤੀ ਗਈ, ਕਿੰਨਾ ਕੁ ਜਿਹੜਾ ਨਸ਼ੀਲਾ ਪਦਾਰਥ ਫੜੇ ਗਏ ਨੇ?
ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਨਸ਼ਾ ਵਿਰੋਧੀ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈ, ਉਹਦੇ ਤਹਿਤ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਆਦੇਸ਼ਾਂ ਅਨੁਸਾਰ ਸਾਡੇ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਇਹ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਔਰ ਸਾਡੀ ਸਿਹਤ ਵਿਭਾਗ ਦੀ ਟੀਮ ਨੇ ਅੱਜ ਭਾਰੀ ਮਾਤਰਾ ਦੇ ਵਿੱਚ ਜਿਹੜੇ ਬੈਨ ਪ੍ਰੋਡਕਟ ਨੇ, ਉਹ ਬਰਾਮਦ ਕੀਤੇ ਨੇ ਔਰ ਇਹਨਾਂ ਨੂੰ ਅੱਗੇ ਵੀ ਵਾਰਨਿੰਗ ਦਿੱਤੀ ਹੈ। ਹੁਣ ਵੀ ਇਹਨਾਂ ਦਾ ਚਲਾਨ ਵੀ ਕੱਟਿਆ ਔਰ ਇਹਨਾਂ ਨੂੰ ਵਾਰਨਿੰਗ ਦੇ ਕੇ ਜਾ ਰਹੇ ਹਾਂ ਕਿ ਅੱਗੇ ਤੋਂ ਅਗਰ ਇਹੋ ਜਿਹੇ ਪ੍ਰੋਡਕਟ ਇਹ ਰੱਖਣਗੇ ਜਿਨ੍ਹਾਂ ਦੇ ਵਿੱਚ ਨਿਕੋਟੀਨ ਦੀ ਕੋਈ ਮਾਤਰਾ ਮੈਂਸ਼ਨ ਨਹੀਂ ਕੀਤੀ ਜਾਂਦੀ, ਕੋਈ ਪਿਕਟੋਰੀਅਲ ਵਾਰਨਿੰਗ ਨਹੀਂ ਹੈਗੀ, ਇਹ ਸਾਰੇ ਜਿਹੜੇ ਪ੍ਰੋਡਕਟ ਆ ਗਵਰਨਮੈਂਟ ਵੱਲੋਂ ਬੈਨ ਨੇ ਔਰ ਇਹਨਾਂ ਨੂੰ ਅਸੀਂ ਵਾਰਨਿੰਗ ਦੇ ਕੇ ਜਾ ਰਹੇ ਹਾਂ ਕਿ ਅੱਗੇ ਤੋਂ ਅਗਰ ਇਹੋ ਜਿਹੀ ਕੋਈ ਵੀ ਇਹਨਾਂ ਨੇ ਚੀਜ਼ ਰੱਖੀ ਇੱਥੇ ਜਿਹੜੀ ਗੈਰ ਕਾਨੂੰਨੀ ਆ, ਤੇ ਇਹਨਾਂ ਵਿਰੁੱਧ ਜਿਹੜੀ ਸਖਤ ਕਾਰਵਾਈ ਕੀਤੀ ਜਾਏਗੀ। ਫਿਲਹਾਲ ਅਸੀਂ ਇਹਨਾਂ ਦਾ ਚਲਾਨ ਕੱਟਿਆ ਔਰ ਇਹਨਾਂ ਨੂੰ ਜਿਹੜੀ ਆ ਮੌਕੇ ਤੇ ਚਲਾਨ ਕੱਟ ਕੇ ਵਾਰਨਿੰਗ ਜਿਹੜੀ ਆ ਇਸ਼ੂ ਕੀਤੀ ਹੈ।
ਜਿਹੜੀ ਕਨਫੈਕਸ਼ਨਰੀ ਦੀ ਦੁਕਾਨ ਹੈ, ਕਨਫੈਕਸ਼ਨਰੀ ਦੀ ਦੁਕਾਨ ਦੀ ਆੜ ਦੇ ਵਿੱਚ ਇਹ ਜਿਹੜਾ ਕੰਮ ਚੱਲ ਰਿਹਾ ਸੀ, ਇਹ ਲੱਗਦਾ ਨਹੀਂ ਕਿ ਇੱਕ ਸਾਹਮਣੇ ਕੁਝ ਹੋਰ ਵਿਖਾ ਕੇ ਅੰਦਰ ਕੁਝ ਹੋਰ ਕੰਮ?
ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਇਹਨਾਂ ਨੂੰ ਸਮ- ਸਾਰੀਆਂ ਚੀਜ਼ਾਂ ਅਸੀਂ ਸਮਝਾਤੀਆਂ ਨੇ ਕਿ ਅਠਾਰਾਂ ਸਾਲ ਤੋਂ ਘੱਟ ਜਿਹੜਾ ਇੱਕ ਬੈਨਰ ਲੱਗਣਾ ਬਹੁਤ ਜ਼ਰੂਰੀ ਹੈ, ਉੱਤੇ ਟੈਗ ਹੋਣਾ ਚਾਹੀਦਾ। ਉਹ ਸਭ ਚੀਜ਼ਾਂ ਇਹਨਾਂ ਨੂੰ ਸਮਝਾਈਆਂ ਕਿ ਜਿਹੜੇ ਜਿਹੜੇ ਗਵਰਨਮੈਂਟ ਦੇ ਰੂਲ ਹੈ, ਉਹਨਾਂ ਦੇ ਤਹਿਤ ਜੇ ਇਹਨਾਂ ਨੇ ਅ, ਇਹ ਪ੍ਰੋਡਕਟ ਵੇਚਣੇ ਆ ਤੇ ਵੇਚਣ, ਔਰ ਜਿਹੜੇ ਬੈਨ ਪ੍ਰੋਡਕਟ ਆ ਉਹ ਬਿਲਕੁਲ ਜਿਹੜੇ ਉਹ ਨਾ ਰੱਖਣ। ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਔਰ ਇਹਨਾਂ ਨੂੰ ਸਮਝਾਇਆ ਵੀ ਆ ਔਰ ਚਲਾਨ ਵੀ ਕੱਟਿਆ ਜੀ।
ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਦੁਕਾਨਾਂ ਤੇ ਕਾਰਵਾਈ ਕੀਤੀ ਜਾਏਗੀ?
ਹਾਂਜੀ, ਇਹ ਲਗਾਤਾਰ ਮੁਹਿੰਮ ਜਿਹੜੀ ਜਾਰੀ ਰਹੇਗੀ ਔਰ ਜਿੱਦਾਂ ਜਿੱਦਾਂ ਸਾਡੇ ਹਾਇਰ ਅਥਾਰਟੀ ਆਦੇਸ਼ ਕਰਨਗੇ, ਉ- ਉਸੇ ਤਰ੍ਹਾਂ ਅਸੀਂ ਇਹ ਕਾਰਵਾਈ ਜਿਹੜੀ ਕਰਦੇ ਰਵਾਂਗੇ ਜੀ।
ਠੀਕ ਹੈ।